ਵਾਹ ਸ਼ੇਰ ਨਾ ਪਿਆ ਮਹਾਰਾਜਾ ਸੀ ਸ਼ਿਕਾਰ ਤੇ ਚਾੜਿਆ ਕਮਾਨ ਉੱਤੇ ਤੀਰ ਜਾਂ ਸਵਾਰ ਕੇ ਰੁਕੋ ਮਹਾਰਾਜਾ ਸਾਹਿਬ ਤੀਰ ਨਾ ਚਲਾਇਓ ਕਹਿ ਕੇ ਕੋੜੇ ਉੱਤੋਂ ਉਤਰਿਆ ਸਿੰਘ ਛਾਲ ਮਾਰ ਕੇ ਸਾਰੇ ਕਹਿੰਦੇ ਹਰੀ ਸਿੰਘ ਆਉਣਾ ਜਾਂ ਕਿ ਰੱਤੇ ਫੇਰਨਾ ਮੰਨਿਆ ਤੂੰ ਜੋਦਾ ਬਣ ਐਨਾ ਵੀ ਦਲੇਰ ਨਾ ਕੋਈ ਹਥਿਆਰ ਨਹੀਂ ਆ ਕੋਲ ਤੇਰੇ ਰੁਕ ਜਾ ਖਾਲੀ ਹੱਥ ਬੰਦਾ ਸਕਦਾ ਨਹੀਂ ਸ਼ੇਰ ਨਾ ਹਰੀ ਸਿੰਘ ਕਹਿੰਦਾ ਅੱਜ ਵਖ ਲੈਣ ਲੋਕ ਵੀ ਨਕਸ ਵਰਤ ਜਿੰਨੇ ਮੀਨ ਪਰ ਲੋਕ ਵੀ ਖੜ ਜਾਵੇਂ ਜਿੱਥੇ ਬਾਪੂ ਦਸਵੇਂ ਦਾ ਖਾਲਸਾ ਜਾਨ ਜੀ ਲਕਲਦੀ ਆ ਖੇ ਫਿਰਦੀ ਆ ਮਾਤਵੀ ਲਾਤੀ ਅੱਗ ਗਲ ਨਾਲ ਲਾਇਆ ਮਹਾਰਾਜਾ ਸਾਹਿਬ ਪੱਜ ਕੇ ਵਾ ਵਾ ਹਰੀ ਸਿੰਘਾ ਕੇ ਹਾ ਗੱਜ ਗੱਜ ਕੇ ਸ਼ੇਰ ਦਿਲ ਰੈਜੀਮੈਂਟ ਵਿੱਚ ਉਹਨੂੰ ਸਾਦ ਕਹਿੰਦੇ ਇਸ ਦੀ ਕਮਾਂਡ ਹੱਥ ਆਪਣੇ ਮੈਂ ਆਜ ਲੈ